ਕੀ ਨਾਮ ਆ, ਕਿਹੜਾ ਪਿੰਡ ਆ?
ਪਿੰਡ ਖਡੂਰ ਸਾਹਿਬ।
ਕੀ ਘਟਨਾ ਹੋਈ ਸਾਰੀ ਇਹ?
ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ ਜੋ, ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕੁ ਰਾਤ 9:30 9 ਕੁ ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਹ 'ਚ ਹੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ?
ਕੀ ਨਾਂ ਸੀਗਾ?
ਰਣਜੀਤ ਸਿੰਘ।
ਕਿੰਨੀ ਕੁ ਉਮਰ ਸੀ?
37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਹੀ ਆ।
ਕਿੰਨੇ ਬੱਚੇ?
ਕੁੜੀ ਮੁੰਡਾ ਏ।
ਕੀ ਮੰਗ ਕਰਦੇ ਜੀ?
ਮੈਂ ਤੇ ਕੰਮ ਕਰਦੀ ਜੋ, ਮੈਂ 100 ਰੁਪਈਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ
ਪਤਾ ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ?
ਕੁੱਟ ਮਾਰਾ ਵੇ, ਸੱਟਾਂ ਲੱਗੀਆਂ ਆ, ਵੇਖੋ ਆਵੇ ਲੱਗ।
ਹਾਰ ਕੇ ਡਾਕਟਰ ਨੇ ਤੇ ਉਹਨੇ ਉਹ ਮੁੰਡੇ ਦੇ ਦੂਜੇ ਜਾਦੂ ਨੇ।
ਉਹਨਾਂ ਨੂੰ ਕੋਈ ਲਾਸ਼ ਲੈ ਕੇ ਆ ਵੀ ਕਰੋ ਕਿਹੜੇ ਬੰਦੇ।
ਮੇਰਾ ਨਾਂ ਜੋਗਿੰਦਰ ਕੌਰ।
ਕੀ ਲੱਗਦਾ ਸੀ ਤੁਹਾਡਾ ਇਹ?
ਇਹ ਮੇਰਾ ਮੁੰਡਾ।
ਕੀ ਘਟਨਾ ਹੋਈ ਸਾਰੀ ਇਹ?
ਹਾਂਜੀ।
ਕੀ ਗੱਲਬਾਤ ਹੋਈ ਸਾਰੀ?
ਹੋਈ ਹੈ?
ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿੰਦੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ, ਐਵੇਂ ਪਿਆ ਝੂਠ ਮਾਰਾਂ ਮੈਂ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ।
ਕਿੰਨਾਂ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ?
ਹਾਂਜੀ।
ਇਹਦੀ ਕੁੱਟਮਾਰ ਵੀ ਕੀਤੀ ਗਈ ਹੈ?
ਕੁੱਟ ਮਾਰ ਕੁੱਟਿਆ ਕੇ ਲੱਕ ਤੋੜਿਆ।
ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ?
ਮੈਨੂੰ ਨਹੀਂ ਇੰਨਾ ਖਿਆਲ ਆਇਆ, ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ।
ਪੁਲਿਸ ਆਈ ਸੀ ਮੌਕੇ ਤੇ? ਹਾਂਜੀ।
ਗਿੰਦਰ ਕੇ ਗਿੰਦਰ ਆ ਕੋਈ ਸਰਪੰਚ ਇੱਥੇ, ਗਿੰਦਰ ਨੇ, ਗਿੰਦਰ ਨੇ।
ਮੇਰਾ ਨਾਂ ਸੂਰਤਾ ਸਿੰਘ ਆ।
ਮ੍ਰਿਤਕ ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਰਾ ਹੈ ਛੋਟਾ।
ਕੀ ਘਟਨਾ ਹੋਈ ਸਾਰੀ ਇਹ?
ਘਟਨਾ ਇਹ ਹੋਈ ਆ ਵੀ ਇਹ ਵਿਚਾਰਾ ਨਸ਼ਾ ਪੱਤਾ ਮਾੜਾ ਮੋਟਾ ਕਰਦਾ ਸੀ ਤੇ ਇਹਨੂੰ ਕਿਸੇ ਆਪਣੇ ਗਿੰਦਰ ਸਰਪੰਚ ਨੇ ਸੱਟਾਂ ਪੇਟਾਂ ਮਾਰੀਆਂ ਵੀ ਮੇਰੀ ਇਹ ਚੋਰੀ ਕਰਨ ਲੱਗਾ ਸੀ ਇਹ, ਤੇ ਕੁੱਟ-ਕੁੱਟ ਕੇ ਤੇ ਇਹਦਾ ਲੱਕ ਤੋੜਤਾ ਵਿਚਾਰੇ ਦਾ ਤੇ ਮੁੜ ਕੇ ਮਾਰ ਕੇ ਤੇ ਘਰ ਸੁੱਟ ਗਏ। ਚੋਰੀ ਦਾ ਨਹੀਂ ਪਤਾ ਲੱਗਾ ਕੀਤੀ ਕਿ ਨਹੀਂ ਕੀਤੀ, ਚੋਰੀ ਚ ਕਰਨ ਜੋਗਾ ਤਾਂ ਹੈ ਹੀ ਨਹੀਂ ਸੀ ਇਹ। ਹਾਂ।
ਕਿੱਥੋਂ ਦਾ ਵਿਅਕਤੀ ਉਹ ਜਿਹਨੇ ਕੁੱਟਮਾਰ ਕੀਤੀ?
ਅਸੀਂ ਤਾਂ ਖਡੂਰ ਸਾਹਿਬ ਦਾ ਹੀ ਆ।
ਜੀ। ਇਸ ਸੰਬੰਧੀ ਪ੍ਰਸ਼ਾਸਨ ਉੱਚ ਅਧਿਕਾਰੀ ਆਇਆ ਕੋਈ?
ਨਹੀਂ, ਕੋਈ ਨਹੀਂ ਆਇਆ, ਹੁਣ ਆਏ ਜਿਹੜੇ ਆਏ ਆ। ਹਾਂਜੀ।
ਇਹਨਾਂ ਦਾ ਕੀ ਨਾਮ ਸੀ ਜਿਹਨਾਂ ਦੀ?
ਇਹਦਾ ਨਾਂ ਰਣਜੀਤ ਹੀ ਸਾਲਾ।
ਕਿੰਨੀ ਕੁ ਉਮਰ ਸੀ?
ਕਿੰਨੀ ਉਮਰ? 35 ਸਾਲ।
ਕੀ ਮੰਗ ਕਰਦੇ ਉੱਚ ਅਧਿਕਾਰੀਆਂ ਕੋਲ?
ਮੰਗ ਅਸੀਂ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੱਚੇ ਆ ਛੋਟੇ, ਵੇਖੋ ਨਿੱਕੇ ਨਿੱਕੇ ਬੱਚੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਿੰਡ ਜੀ?
ਖਡੂਰ ਸਾਹਿਬ।
ਇਹ ਜਿਹੜਾ ਮ੍ਰਿਤਕ ਸੀ, ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਸਾਂਢੂ ਦਾ ਮੁੰਡਾ ਵਾ।
ਕੀ ਘਟਨਾ ਸੀ ਸਾਰੀ ਇਹ?
ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ੍ਹ ਕੇ ਕੁੱਟਦੇ ਰਹੇ।
ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਹਾਂਜੀ।
ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ?
ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਵੇਖਿਆ ਨਹੀਂਗਾ, ਮੈਂ ਤੇ ਝੂਠ ਮਾਰਾਂ, ਮੈਂ ਵੇਖਿਆ ਵਾ।
ਕਿੱਥੋਂ ਦਾ ਵਾ ਉਹ ਵਿਅਕਤੀ?
ਖਡੂਰ ਸਾਹਿਬ ਦਾ।
ਜੀ।
ਇਸੇ ਪੱਟੀ ਦਾ।
ਜੀ।
ਸਰਪੰਚ ਆਂਦੇ ਉਹਨੂੰ।
ਠੀਕ ਹੈ ਜੀ।
ਜਿਹਦੀ ਮੌਤ ਹੋਈ ਉਹਦਾ ਕੀ ਨਾਂ ਸੀ?
ਉਹਦਾ ਨਾਂ ਸ਼ਾਲਾ।
ਕੀ ਮੰਗ ਕਰਦੇ?
ਰਣਜੀਤ ਸਿੰਘ ਨਾ ਸ਼ਾਲਾ ਸ਼ਾਲਾ ਆਂਦੇ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਾਹਦੀ ਕਰਨੀ ਆ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ, ਇਨਸਾਫ ਕਰ ਦਿਓ, ਜੋ ਵੀ ਹੋ ਸਕਦਾ ਇਨਸਾਫ ਕਰੋ। ਬੱਚੇ ਤੁਸੀਂ ਵੇਖ ਆਏ, ਘਰ ਤੁਸੀਂ ਵੇਖ ਆਏ, ਘਰ ਬੂਹਾ ਤੁਹਾਂ ਵੇਖ ਲਿਆ, ਸਭ ਕੁਝ ਵੇਖ ਲਿਆ, ਇਨਸਾਫ ਕਰੋ ਜੋ ਹੁੰਦਾ।
ਇੱਕ ਨੌਜਵਾਨ ਸੁਸਾਈਡ ਕੀਤਾ ਸੀ, ਕੀ ਸਰ ਸਾਰਾ ਮਾਮਲਾ?
ਇਹ ਜੀ ਸਾਨੂੰ ਕੱਲ੍ਹ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਗਪ੍ਰੀਤ ਸਿੰਘ ਸਾਨੂੰ ਵਸੰਤ ਸਿੰਘ ਵਾਸੀ ਪੰਧੇਰ ਕਲਾਂ ਥਾਣਾ ਮਜੀਠਾ ਵਾ, ਉਹ ਇੱਥੇ ਪ੍ਰੀਤਨਗਰ ਗਲੀ ਨੰਬਰ 2 ਵਿੱਚ ਕਿਰਾਏ 'ਤੇ ਰਹਿੰਦਾ ਵਾ। ਉਹਨੇ ਅੰਦਰੋਂ ਦਰਵਾਜ਼ਾ ਕਰਕੇ ਕਿਸੇ ਪਰਨੇ ਨਾਲ ਫਾਹ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਿਹਦੇ ਸੰਬੰਧ ਵਿੱਚ ਇਨਫੋਰਮੇਸ਼ਨ ਮਿਲਣ 'ਤੇ ਤੁਰੰਤ ਮੇਰੇ ਵੱਲੋਂ ਪਲੱਸ ਆਪਣੇ ਸਬ ਇੰਸਪੈਕਟਰ ਇੰਚਾਰਜ ਫਤਿਹਗੜ੍ਹ ਚੂੜੀਆਂ ਵੱਲੋਂ ਮੌਕਾ 'ਤੇ ਜਾ ਕੇ ਜਿਹੜੀ ਤਫਤੀਸ਼ ਕੀਤੀ ਗਈ ਔਰ ਆਸ-ਪਾਸ ਦੇ ਮੋਹਤਬਰ ਬੰਦਿਆਂ ਦੇ ਵਿੱਚ ਜਦੋਂ ਸਾਰੀ ਪਤਾ ਜੀ ਕਰਨ ਤੋਂ ਬਾਅਦ ਪਾਇਆ ਗਿਆ ਵੀ ਇਹ ਲੜਕੇ ਨੇ ਆਤਮ ਹੱਤਿਆ ਆਪਣੀ ਮਰਜ਼ੀ ਨਾਲ ਕੀਤੀ, ਕੋਈ ਸੁਸਾਈਡ ਨਹੀਂ ਬੁੱਕਸ ਨਹੀਂ ਮਿਲਿਆ।
ਕੀ ਕਾਰਨ ਕੀ ਸੀ ਸਰ, ਕੁਛ ਪਤਾ ਲੱਗਾ?
ਜਦੋਂ ਉਹਦੀ ਪਤਨੀ ਦਾ ਬਿਆਨ ਲਿਖਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਇੱਕ ਕੱਲ੍ਹ ਮੈਨੂੰ ਫੋਨ ਆਇਆ ਸੀ, ਪਰਸੋਂ ਦੀ ਗੱਲ, ਪਰਸੋਂ ਮੈਨੂੰ ਫੋਨ ਆਇਆ ਸੀ, ਉਹ ਉਹਦੇ ਭਣਵਈਏ ਦਾ ਫੋਨ ਆਇਆ ਸੀ, ਮੁੰਡੇ ਦੇ ਜੀਜੇ ਦਾ। ਉਸ ਗੱਲ ਤੋਂ ਉਹਨੇ ਇਤਰਾਜ਼ ਕੀਤਾ ਵੀ ਤੂੰ ਫੋਨ ਕਿਉਂ ਸੁਣਿਆ, ਜਿਹਦੇ ਕਰਕੇ ਥੋੜ੍ਹਾ ਦੋਵਾਂ ਦੇ ਵਿੱਚ ਮਨਮੁਟਾਵ ਹੋ ਗਿਆ ਸੀ। ਬਾਅਦ ਵਿੱਚ ਇਹ ਮਰਨ ਵਾਲਾ ਜਿਹੜਾ ਵਾ ਆਪਣੀ ਪਤਨੀ ਨੂੰ ਆਪਣੀ ਸਾਲੀ ਦੇ ਘਰ ਮੇਨ ਬਾਜ਼ਾਰ ਵਿੱਚ ਉਤਾਰ ਕੇ ਆ ਗਿਆ ਅਤੇ ਰਾਤ ਬਾਅਦ ਵਿੱਚ ਇਹਨਾਂ ਨੇ ਉਦੋਂ ਜਦੋਂ ਘਰ ਉਹਨਾਂ ਨੂੰ ਉਤਾਰ ਕੇ ਆ ਗਿਆ ਤਾਂ ਰਾਤ ਪਤਨੀ ਉਹਦੀ ਉਹ 'ਤੇ ਆਪਣੇ ਭੈਣ ਦੇ ਘਰ ਰਹੀ ਅਤੇ ਇਹ ਵਾਪਸ ਘਰ ਆ ਕੇ ਇਹਨੇ ਆਪਣੀ ਜੀਵਨ ਲੀਲਾ ਖਤਮ ਕੀਤੀ।
ਸਰ ਬੱਚਾ ਹੈਗਾ ਸੀ?
ਇੱਕ 5 ਸਾਲ ਦੀ ਬੱਚੀ ਆ ਜੀ ਸਮ੍ਰਿਤੀ, 5 ਮਹੀਨੇ ਦੀ ਬੱਚੀ ਆ ਸਮ੍ਰਿਤੀ। ਉਹਦੇ ਕੰਮ ਮਿਹਨਤ ਮਜ਼ਦੂਰੀ ਦਾ ਕੰਮ ਹੀ ਹੈ ਜੀ।
ਸਰ ਕੰਮ ਕੀ ਕਰਦਾ ਸੀ?
ਨਹੀਂ, ਕੋਈ ਨੋਟ ਨਹੀਂ ਮਿਲਿਆ ਜੀ।